ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube ਵਿੱਚ। ਮੇਰੇ YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਦੋਸਤੋ, ਜੀ ਆਇਆਂ ਨੂੰ। ਔਰ ਦੋਸਤੋ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਰੋਜ਼ ਦੇ ਕੰਮ ਧੰਦੇ ਨੂੰ ਸੌਂਪ ਕੇ ਭੈਣਾਂ ਮੇਰੀ ਵੀਡੀਓ ਜ਼ਰੂਰ ਦੇਖਣੀਆਂ, ਉਮੀਦ ਕਰਦੀ ਹਾਂ ਭੈਣੋ। ਔਰ ਆਪਾਂ ਰੋਜ਼ ਹੀ ਵਧੀਆ ਤੋਂ ਵਧੀਆ ਸੂਟ ਲੈ ਕੇ ਆਉਂਦੇ ਹਾਂ ਜੀ। ਜੇ ਭੈਣਾਂ ਨੂੰ ਜਿਹੜੇ ਸੂਟ ਪਸੰਦ ਆਉਣੇ, ਭੈਣਾਂ ਮੰਗਵਾਉਂਦੀਆਂ ਵੀ ਆ ਸੂਟ ਮੇਰੇ ਜੀ। ਔਰ ਮੈਂ ਖੁਦ ਵੀ ਅੱਗੇ ਤੋਂ ਪਾਰਸਲ ਮੰਗਵਾ ਰਹੀ ਹਾਂ ਬਹੁਤ ਜ਼ਿਆਦਾ। ਹਜੇ ਥੋੜ੍ਹਾ ਗੁਰਦੁਆਰੇ ਕਰਕੇ ਥੋੜ੍ਹਾ ਨਾ ਗੁਰਦੁਆਰਾ ਸਾਹਿਬ ਜਾਈਦਾ ਸੇਵਾ ਕਰਨ ਵਾਸਤੇ, ਥੋੜ੍ਹਾ ਕੰਮ ਘੱਟ ਚੱਲਦਾ। ਇਸ ਤੋਂ ਘਰ ਦਾ ਵਿਹਲੇ ਹੋ ਕੇ ਅਤੇ ਮੈਂ ਗੁਰਦੁਆਰਾ ਸਾਹਿਬ ਚਲੀ ਜਾਂਦੀ ਹਾਂ। ਉਸ ਤੋਂ ਬਾਅਦ ਹੁਣ ਜਦੋਂ ਗੁਰਦੁਆਰਾ ਸਾਹਿਬ ਦਾ ਲੰਗਰ ਕੰਪਲੀਟ ਹੋ ਜਾਏਗਾ, ਜਦੋਂ ਲੰਗਰ ਸਾਹਿਬ ਕਹਿਣਗੇ ਕਿ ਹੁਣ ਆਪਾਂ ਲੰਗਰ ਸਮਾਪਤ ਕਰੀਏ, ਹਜੇ ਜਿੰਦੇ ਰਾਹਤ ਸਮੱਗਰੀ ਵਾਲੇ ਜਾਂਦੇ ਆ ਲੈ ਕੇ, ਉਹਨੇ ਸਾਡੇ ਪਿੰਡ ਵਿੱਚ ਲੰਗਰ ਚੱਲੇਗਾ। ਜਿੱਦਾਂ ਰਾਹਤ ਸਮੱਗਰੀ ਵਾਲੇ ਹਟ ਗਏ, ਘੱਟ ਹੋ ਗਈ, ਉਸ ਤੋਂ ਬਾਅਦ ਫਿਰ ਸਾਡੇ ਲੰਗਰ ਸਮਾਪਤ ਕਰਨਗੇ ਜੀ। ਇਸ ਕਰ ਸਾਡਾ 8-9 ਦਿਨ ਹੋ ਗਏ ਹੋਏ ਸਾਡੇ ਪਿੰਡ ਵਿੱਚ ਨਾ, 8-9 ਦਿਨ ਹੋ ਗਏ ਆ ਲੰਗਰ ਚੱਲਦਾ ਪਿਆ। ਜਿਹੜੇ ਰਾਹਤ ਪੀੜਤਾਂ ਵਾਸਤੇ ਸਮੱਗਰੀ ਲੈ ਕੇ ਜਾਂਦੇ ਉਹਨਾਂ ਵਾਸਤੇ ਲੰਗਰ ਚੱਲਦਾ ਪਿਆ। ਇਸ ਕਰਕੇ ਸਾਰੀਆਂ ਬੀਬੀਆਂ ਲੰਗਰ 'ਤੇ ਸੇਵਾ ਕਰਨ ਵਾਸਤੇ ਚਲੇ ਜਾਂਦੀਆਂ। ਕੋਈ ਸੁਬਾਹ ਸੁਬਾਹ ਜਾਂਦੀਆਂ, ਉਹ 12 ਵਜੇ ਨੂੰ ਵਾਪਸ ਆ ਜਾਂਦੀਆਂ, ਆਪਣੇ ਘਰੋਗੀ ਕੰਮਾਂ ਨੂੰ ਸਾਂਭਦੀਆਂ। ਫਿਰ ਉਸ ਤੋਂ ਬਾਅਦ ਸਾਡੇ ਵਰਗੀਆਂ 12 ਵਜੇ ਵਿਹਲੀਆਂ ਹੋ ਕੇ ਜਾਂਦੀਆਂ ਜੀ ਅਸੀਂ। ਫਿਰ ਉਸ ਤੋਂ ਬਾਅਦ ਅਸੀਂ 6 ਵਜੇ ਤੱਕ, 6:30 ਵਜੇ ਤੱਕ ਆਪਣੀ ਡਿਊਟੀ ਸਾਂਭਦੇ ਹਾਂ। ਉਸ ਤੋਂ ਬਾਅਦ ਅਸੀਂ ਘਰੇ ਆਉਂਦੇ ਹਾਂ। ਉਹ ਬੀਬੀਆਂ ਕੋਈ ਆ ਜਾਂਦੀ, ਕੋਈ ਚਲੀ ਜਾਂਦੀ। ਸਾਡੇ ਪਿੰਡ ਦਾ ਬਹੁਤ ਹੀ ਉਤਸ਼ਾਹ ਦੇ ਨਾਲ ਲੰਗਰ ਚੱਲ ਰਿਹਾ, ਸੇਵਾ ਬਹੁਤ ਉਤਸ਼ਾਹ ਦੇ ਨਾਲ ਚੱਲ ਰਹੀ ਹੈ। ਬਾਬੇ ਨਾਨਕਸਰ ਵਾਲੇ ਵੀ ਆਏ ਸੀ। ਹੋਰ ਸਾਡੇ ਗੁਰਦੁਆਰਾ ਸਾਹਿਬ ਵੀ ਖੁੱਲ੍ਹੇ ਪਾਠ ਰੱਖੇ ਹੋਏ ਨੇ, ਉੱਥੇ ਵੀ ਬੜੇ ਭਾਈ ਮੁਸਲਮਾਨ ਸਾਹਿਬ ਬੜੇ ਆਉਂਦੇ ਨੇ, ਬੜੇ ਇਲਾਕੇ ਦੇ ਵੱਡੇ ਵੱਡੀਆਂ ਸ਼ਖਸੀਅਤਾਂ ਲੰਘਦੇ ਉੱਥੋਂ ਜੀ। ਉਹ ਸਾਰੇ ਗੁਰੂ ਘਰ ਮੱਥਾ ਟੇਕ ਕੇ, ਲੰਗਰ ਪ੍ਰਸ਼ਾਦਾ ਛਕ ਕੇ ਫਿਰ ਹੀ ਅੱਗੇ ਜਾਂਦੇ ਜੀ। ਹੋਰ ਭੈਣੋ, ਬੱਚੇ ਸਕੂਲ ਭੇਜ ਕੇ ਹੁਣ ਵਿਹਲੀਆਂ ਹੋ ਗਈਆਂ ਤੁਸੀਂ, ਹੈਂ? ਆਪਣਾ ਵੀ ਇਹੀ ਕੰਮ ਆ ਕਿ ਮੈਂ ਤੁਹਾਨੂੰ ਵੀਡੀਓ ਦਿਖਾਵਾਂ। ਭੈਣੋ, ਮੇਰੀ ਵੀਡੀਓ ਦੇਖਦੇ ਹੁੰਦੇ, ਲਾਈਕ ਅਤੇ ਸ਼ੇਅਰ ਵੀ ਕਰਿਆ ਕਰੋ, ਮੈਨੂੰ ਪਤਾ ਲੱਗੇ। ਕਮੈਂਟ ਤਾਂ ਚਲੋ ਕਰਦੇ, ਕਮੈਂਟ ਵੀ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ ਔਰ ਘੰਟੀ ਵਾਲਾ ਬਟਨ ਦਬਾਇਆ ਕਰੋ, ਸਬਸਕ੍ਰਾਈਬ ਕਰਿਆ ਕਰੋ ਮੇਰੇ ਚੈਨਲ ਨੂੰ ਜੀ। ਮੈਂ ਦੇਖਦੀ ਹਾਂ ਕੱਲ੍ਹ ਮੇਰੇ ਬਹੁਤ ਹੀ ਭੈਣਾਂ ਨੇ ਵੀਡੀਓ ਤਾਂ ਬਹੁਤ ਵੇਖੀਆਂ, ਨਾ ਕੋਈ ਵਿਊਜ਼ ਆਏ, ਨਾ ਕੋਈ ਚੈਨਲ 'ਤੇ ਕਿਸੇ ਨੇ ਸਬਸਕ੍ਰਾਈਬ ਕੀਤਾ ਜੀ। ਮੈਂ ਦੇਖਦੀ ਹਾਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਕਿਸੇ ਨੇ ਲਾਈਕ ਨਹੀਂ ਕੀਤਾ, ਦੇਖਿਆ ਬਹੁਤ ਸਾਰੀਆਂ ਨੇ। ਕਿਉਂ ਭੈਣੋ, ਤੁਹਾਨੂੰ ਵੀਡੀਓ ਪਸੰਦ ਨਹੀਂ ਆਈ ਮੇਰੀ? ਹੈਂ? ਚਲੋ ਫਿਰ ਤੁਹਾਨੂੰ ਅੱਜ ਆਪਾਂ ਸੂਟ ਦਿਖਾਈਏ। ਪਾਰਟੀ ਵੇਅਰ ਸੂਟ ਹੈ ਜੀ, ਕਰਵਾ ਚੌਥ ਦੇ ਸਪੈਸ਼ਲ ਦਿਖਾਉਣੀ ਹਾਂ ਮੈਂ। ਇੱਕ ਹੀ ਦੋ ਸੂਟ ਦਿਖਾਉਣੀ ਰੋਜ਼ ਦੇ ਜੀ, ਮੇਰੇ ਕੋਲ ਟਾਈਮ ਹੀ ਇੰਨਾ ਕੁ ਹੁੰਦਾ ਜੀ। ਹਾਂਜੀ, ਹੈਵੀ ਦੁਪੱਟੇ ਨਾਲ ਬਹੁਤ ਵੱਡੇ ਵਧੀਆ ਸੂਟ ਹੈ ਜੀ, ਪਾਰਟੀ ਵੇਅਰ। ਕਰਵਾ ਚੌਥ ਵਾਸਤੇ ਭੈਣਾਂ ਨੇ ਮੰਗਵਾਏ ਹੋਏ ਆ ਸਪੈਸ਼ਲ ਸੂਟ, ਉਹਨਾਂ 'ਚੋਂ ਸੂਟ ਇੱਕ ਤੁਹਾਨੂੰ ਦਿਖਾਉਣੇ ਆ ਜੀ। ਹੈਵੀ ਕੁੜਤਾ, ਇਹ ਦੇਖੋ ਕੁੜਤਾ, ਕੁੜਤੇ ਦੀ ਕਢਾਈ ਦੇਖੋ ਜੀ, ਦੇਖੋ ਦੇਖੋ, ਪੂਰੇ ਕੁੜਤੇ ਤੇ ਵਰਕ ਬਣਿਆ ਹੋਇਆ ਜੀ।
ਦੇਖ ਸਕਦੇ ਹੋ ਕੁੜਤੇ ਦੇ ਘੇਰੇ ਦਾ ਵਰਕ। 5 ਮੀਟਰ ਦਾ ਆਲ ਓਵਰ ਕੱਪੜਾ ਹੈ ਔਰ ਕੱਪੜਾ ਬਹੁਤ ਵਧੀਆ ਹੈ। ਮਸਲੀਨ ਦੇ ਵਿੱਚ ਕੱਪੜਾ ਹੈ ਜੀ। ਕੱਪੜਾ ਬਹੁਤ ਪਾਰਟੀ ਵੇਅਰ ਸੂਟ ਹੈ ਜੀ, ਹੈਵੀ ਹੈ ਬਹੁਤ। 3 ਮੀਟਰ ਦੀ ਬਾਟਮ ਆ। ਦੇਖੋ, ਬਹੁਤ ਵਧੀਆ ਸੂਟ ਹਟ ਕੇ ਹੈ ਜੀ। ਦੇਖ ਸਕਦੇ ਹੋ ਭੈਣੋ, ਦੇਖੋ ਸੂਟ ਦੀ ਲੁੱਕ। ਬਹੁਤ ਸੋਹਣਾ ਵਰਕ ਕੀਤਾ ਜੀ, ਹੈਂਡ ਵਰਕ ਦਾ ਟੱਚ ਦਿੱਤਾ ਇਸ ਸੂਟ ਨੂੰ। ਦੇਖੋ, ਦੇਖ ਸਕਦੇ ਸੂਟ ਬਹੁਤ ਹੀ ਸੋਹਣੇ ਸੂਟ ਹੈ ਜੀ। ਇਹ ਦੇਖੋ, ਲਾਗੇ ਦੇਖੋ ਕਿ ਦੂਰ ਵਿੱਚ ਨਾ ਕਈ ਵਾਰੀ ਲਾਈਟ ਦੇ ਵਿੱਚ ਕਲਰ ਹੋਰ ਆ ਜਾਂਦਾ। ਬਹੁਤ ਹੀ ਵਧੀਆ ਹਟ ਕੇ ਸੂਟ ਹੈ ਜੀ। ਦੁਪੱਟਾ ਬਹੁਤ ਹੈਵੀ ਇਹਦੇ ਨਾਲ ਜੀ, ਪੂਰਾ ਕਢਾਈ ਵਾਲਾ ਦੁਪੱਟਾ ਇਹਦੇ ਨਾਲ। ਇਹ ਦੇਖੋ, 2.5 ਮੀਟਰ ਦਾ ਪੂਰਾ ਦੁਪੱਟਾ। ਦੇਖੋ, ਦੁਪੱਟੇ ਤੇ ਕਢਾਈ ਬਣੀ ਹੋਈ, ਦੁਪੱਟੇ ਦੇ ਚਾਰੇ ਪਾਸੇ ਲੱਗੀ ਲੈਸ਼। ਦੇਖੋ, ਇਹ ਦੇਖੋ ਪੂਰਾ ਦੁਪੱਟਾ ਕਢਾਈ ਵਾਲਾ ਜੀ। ਇਹ ਦੇਖੋ, ਦੇਖ ਸਕਦੇ ਤੁਸੀਂ, ਬਹੁਤ ਹੀ ਸੋਹਣਾ ਸੂਟ ਆ ਜੀ। ਪਰਪਲ ਕਲਰ ਦਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹਟ ਕੇ, ਬਹੁਤ ਹੀ ਵਧੀਆ ਸੂਟ ਭੈਣੋ। ਇਹ ਨਹੀਂ ਕਿ ਮੈਂ ਸੂਟ ਕੋਈ ਮਾੜੇ ਮੋਟੇ ਸੂਟ ਨਹੀਂ ਹੈਗੀ, ਬਹੁਤ ਵਧੀਆ ਸੂਟ ਹੈ ਮੇਰੇ। ਹਿਸਾਰ ਤੋਂ ਮੇਰੇ ਪਾਰਸਲ ਆਉਂਦੇ ਨੇ, ਯੂਪੀ ਤੋਂ ਆਉਂਦੇ ਨੇ ਮੇਰੇ ਪਾਰਸਲ, ਦਿੱਲੀ ਤੋਂ ਆਉਂਦੇ, ਲੁਧਿਆਣੇ ਤੋਂ ਆਉਂਦੇ ਨੇ। ਇਸ ਕਰਕੇ ਮੈਂ ਸੂਟ ਸਾਰੇ ਹੀ ਡਿਸਕਾਊਂਟ 'ਤੇ ਮੰਗਵਾਏ ਹੁੰਦੇ ਨੇ। ਇਹ ਸੂਟ ਦਾ ਪ੍ਰਾਈਸ ਰੇਟ 1300 ਰੁਪਏ। ਇਹ 1300 ਰੁਪਏ ਸੂਟ ਵਿੱਚ ਤੁਹਾਡੇ ਘਰ ਤੱਕ ਸੂਟ ਪਹੁੰਚੇਗਾ ਜੀ, 1300 ਰੁਪਏ ਵਿੱਚ। ਬਹੁਤ ਹੀ ਵਧੀਆ ਸੂਟ ਹੈ ਜੀ। ਕਰਵਾ ਚੌਥ ਸਪੈਸ਼ਲ ਭੈਣਾਂ ਹਰਿਆਣੇ ਵਾਲੀਆਂ ਦੇ ਉਹਨਾਂ ਨੂੰ ਦਿਖਾਉਣੇ ਪੈਂਦੇ ਭੈਣੋ। ਹਾਂਜੀ, ਇਹ ਦੇਖੋ, ਇਹ ਕਾਟਨ ਦਾ ਸੂਟ ਹੈ ਜੀ। ਇਹ ਦੇਖੋ, ਬ੍ਰਾਂਡ ਵੀ ਦੇਖ ਸਕਦੇ ਹੋ, ਬ੍ਰਾਂਡ ਦੇ ਕੱਪੜੇ ਹੈ ਜੀ। ਦੇਖੋ, ਦੇਖੋ, ਇਹ ਗਲਾ ਜੀ ਕੁੜਤੇ ਦਾ। ਇਹ ਦੇਖੋ ਲੰਬਾ ਕੁੜਤਾ, ਕੁੜਤੇ ਦੇ ਨੀਚੇ ਲੈਸ ਲੱਗੀ ਹੋਈ ਜੀ। ਦੇਖੋ, ਬਾਟਮ ਬਹੁਤ ਵਧੀਆ, ਦੇਖੋ ਹਟ ਕੇ ਡਿਜ਼ਾਈਨਰ ਬਾਟਮ ਆ। ਦੇਖੋ, ਬਹੁਤ ਹੀ ਵਧੀਆ ਬਾਟਮ ਬਣੀ ਹੋਈ ਨਾਲ ਜੀ। ਪੂਰੇ ਭੈਣੋ ਹਟ ਕੇ ਸੂਟ ਮੰਗਾਉਣੀ, ਜੋ ਮੈਨੂੰ ਪਸੰਦ ਆਉਂਦੇ ਮੈਂ ਉਹੀ ਮੰਗਾਉਣੀ ਆ, ਕਿਉਂਕਿ ਅੱਜ ਕੱਲ੍ਹ ਕੋਈ ਮਾੜਾ ਕੱਪੜਾ, ਮਾੜਾ ਵਧੀਆ ਜਿਹੜਾ ਲੱਗਦਾ ਉਹੀ ਪਹਿਨਦੇ, ਮਾੜਾ ਕੱਪੜਾ ਪਹਿਨਦਾ ਨਹੀਂ ਹੈ। ਇਸ ਕਰਕੇ ਮੈਨੂੰ ਪੂਰੀ ਕੱਪੜੇ ਦੀ ਪਹਿਚਾਣ ਆ, ਕੱਪੜਾ ਮੈਂ ਵਧੀਆ ਹੀ ਮੰਗਾਉਣੀ ਨਹੀਂ ਭੈਣੋ। ਜਿਨ੍ਹਾਂ ਭੈਣਾਂ ਦੇ ਘਰ ਪਾਰਸਲ ਗਏ ਨੇ, ਅਗਰ ਮੇਰੇ ਕੱਪੜੇ ਵਧੀਆ ਨਹੀਂ ਹੁੰਦੇ ਤੇ ਮੈਨੂੰ ਫੀਡਬੈਕ ਦਿਆ ਕਰੋ ਜੀ, ਮੇਰੇ WhatsApp ਵਿੱਚ ਫੀਡਬੈਕ ਦਿਆ ਕਰੋ, ਮੇਰੀ ਵੀਡੀਓ ਥੱਲੇ ਮੈਸੇਜ ਕਰਿਆ ਕਰੋ ਜੇ ਵਧੀਆ ਨਹੀਂ ਹੁੰਦੇ। ਅਗਰ ਵਧੀਆ ਹੁੰਦੇ ਤਾਂ ਫਿਰ ਗੁੱਡ ਦਾ ਮੈਂ ਵੀ ਲਿਆ ਕਰੋ, ਗੁੱਡ ਕਿਹਾ ਕਰੋ ਜੀ, ਲਾਈਕ ਵੀ ਕਰਿਆ ਕਰੋ ਮੇਰੀ ਵੀਡੀਓ ਨੂੰ। ਅਗਰ ਜੇ ਤੁਸੀਂ ਤੁਹਾਡੇ ਕੋਲ ਕੱਪੜੇ ਵਧੀਆ ਪਹੁੰਚਦੇ ਤੇ ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ ਅੱਗੇ ਵੀ। ਇਸ ਲਈ ਮੇਰੇ ਸ਼ੇਅਰ ਕਰੋਗੇ ਤੇ ਅੱਗੇ ਹੋਰ ਵੀ ਭੈਣਾਂ ਮੇਰੇ ਕੱਪੜੇ ਖਰੀਦਣਗੀਆਂ ਭੈਣੋ। ਜੇ ਮੈਂ ਕੰਮ ਸ਼ੁਰੂ ਕੀਤਾ ਭੈਣੋ ਤੁਹਾਡੇ ਵਾਸਤੇ ਕੀਤਾ, ਤੁਸੀਂ ਮੇਰਾ ਕੰਮ ਅੱਗੇ ਵਧਾਓਗੀਆਂ। ਹੋਰ ਮੈਂ ਘਰੀ ਇਕੱਲੇ ਬੈਠੀ ਤਾਂ ਵੱਡੀ ਹੋ ਨਹੀਂ ਸਕਦੀ, ਭੈਣਾਂ ਨਾਲ ਹੀ ਵੱਡੇ ਹੋਈਦਾ। ਭੈਣਾਂ ਭਰਾਵਾਂ ਦਾ ਸਾਥ ਹੋਵੇ ਤੇ ਜਿਹਨੂੰ ਭੈਣਾਂ ਭਰਾਵਾਂ ਦਾ ਸਾਥ ਹੋਵੇ ਉਹ ਅੱਗੇ ਹਮੇਸ਼ਾ ਹੀ ਵੱਧਦਾ। ਮੇਰੀ ਜ਼ਿੰਦਗੀ ਦੇ ਵਿੱਚ ਵੀ ਮੇਰੇ ਭੈਣਾਂ ਭਰਾ ਮੈਨੂੰ ਬਹੁਤ ਸਾਥ ਦਿੱਤਾ, ਤਾਂ ਹੀ ਮੈਂ ਅੱਗੇ ਵਧੀ ਹਾਂ ਜੀ। ਇਸੇ ਤਰ੍ਹਾਂ ਆਪਾਂ ਦੁਨੀਆ ਵਿੱਚ ਵਿਚਰਦੇ ਹਾਂ, ਭੈਣਾਂ ਭਰਾਵਾਂ ਦਾ, ਪਰਿਵਾਰ ਦਾ, ਰਿਸ਼ਤੇਦਾਰਾਂ ਦਾ ਰਿਸ਼ਤਾ ਸਾਥ ਮਿਲਦਾ, ਦੋਸਤਾਂ ਦਾ ਸਾਥ ਮਿਲਦਾ, ਤਾਂ ਹੀ ਆਪਾਂ ਅੱਗੇ ਵੱਧਦੇ ਹਾਂ ਜੀ। ਮੈਨੂੰ ਆਸ ਸੀ ਕਿ ਮੇਰੀਆਂ ਭੈਣਾਂ ਮੈਨੂੰ ਬਹੁਤ ਸਾਥ ਦੇਣਗੀਆਂ। ਭੈਣੋ, ਤੁਹਾਡੇ ਸਾਥ ਨਾਲ ਮੈਂ ਅੱਗੇ ਵਧਣਾ, ਮੈਨੂੰ ਸਾਥ ਦਿਓ, ਸ਼ੇਅਰ ਤੇ ਲਾਈਕ ਕਰ ਦਿਆ ਕਰੋ, ਬਸ ਇੰਨਾ ਹੀ ਬਹੁਤ ਮੈਨੂੰ ਸਾਥ। ਕੱਪੜੇ ਤੇ ਮੇਰੇ ਬਹੁਤ ਸੇਲ ਹੁੰਦੇ ਆ ਜੀ, ਹਜੇ ਜਿੰਨਾ ਕਿ ਮੈਂ ਕੰਮ ਚਲਾਉਂਦੀ ਪਈ ਹਾਂ, ਕਿਉਂਕਿ ਮੇਰੇ ਕੱਪੜੇ ਦਿਖਾਉਣ ਦਾ ਹੀ ਟਾਈਮ ਨਹੀਂ ਹੁੰਦਾ। ਇਹ ਦੇਖੋ ਪੂਰਾ ਗਲਾ ਬਣਿਆ, ਪੂਰਾ ਹੈਵੀ ਆ।
ਹਾਂ ਭੈਣੋ, ਸੋਚਦੇ ਅੱਗੇ ਅੱਗੇ ਕੰਮ ਵਧਾਵਾਂਗੇ। ਬਹੁਤ ਭੈਣਾਂ ਕਹਿ ਰਹੀਆਂ। ਹੋਰ ਭੈਣਾਂ, ਜਿਹਨਾਂ ਨੇ ਕੱਪੜੇ ਸੂਟ ਸਟਿਚਿੰਗ ਕਰਾਉਣੇ ਹੋਣ, ਸਿਰਫ ਮੈਂ ਸਿੰਪਲ ਸੂਟ ਦਾ 250 ਰੁਪਏ ਲੈਂਦੀ ਹਾਂ ਜੀ, ਲਾਈਨਿੰਗ ਸਾਈਡਾਂ 'ਤੇ ਲੈਸ ਲਾ ਕੇ। ਸਿਰਫ ਸਟਿਚਿੰਗ 250 ਰੁਪਏ ਲੈਣੀ, ਸਾਈਡਾਂ ਦੇ ਉੱਤੇ ਲੈਸ ਲਾ ਕੇ। ਜੇ ਕਿਸੇ ਭੈਣ ਨੇ ਸਿੰਪਲ ਸੂਟ ਕਰਾਉਣਾ ਲੈਸ ਤੋਂ ਬਿਨਾਂ ਤਾਂ 200 ਰੁਪਏ ਆ, ਅਗਰ ਕਿਸੇ ਨੇ ਲੈਸ ਨਹੀਂ ਲਵਾਉਣੀ ਤੇ 250 ਰੁਪਈਆ ਸੂਟ ਸਟਿਚਿੰਗ ਦਾ ਰੇਟ ਆ ਜੀ। ਭੈਣੋ, ਮੇਰਾ WhatsApp number 8544813554। ਜੇ ਕਿਸੇ ਭੈਣ ਨੇ ਸੂਟ ਸਟਿਚ ਕਰਾਉਣਾ ਹੋਵੇ ਜਾਂ ਕਿਸੇ ਭੈਣ ਨੇ ਸੂਟ ਵੇਅਰ ਕਰਨਾ ਹੋਵੇ, ਆਪਣਾ ਖਰੀਦਣਾ ਹੋਵੇ ਤਾਂ ਭੈਣ ਜੀ ਮੇਰਾ ਕੰਟੈਕਟ ਨੰਬਰ ਹੈ ਜੀ, WhatsApp number ਹੈ ਮੇਰਾ 8544813554। ਇਹ ਸੂਟ ਦੇਖੋ ਜੀ, ਕਾਟਨ ਦਾ ਦੁਪੱਟਾ ਜੀ ਇਹਦੇ ਨਾਲ, ਦੁਪੱਟਾ ਵਿਖਾ ਜੀ, ਬਹੁਤ ਹੀ ਸੋਹਣਾ ਡਿਜ਼ਾਈਨਰ ਦੁਪੱਟਾ ਦੇਖੋ, ਦੁਪੱਟਾ ਦੇਖ ਸਕਦੇ ਹੋ ਭੈਣੋ। ਇਹ ਦੇਖੋ, ਖੁੱਲ੍ਹਾ ਹਟ ਕੇ ਦੁਪੱਟਾ ਹੈ। ਦੇਖੋ, ਇਹ ਤਾਂ ਕਵਰ ਮਤਲਬ ਖੋਲ੍ਹਿਆ ਨਹੀਂ ਮੈਂ, ਦੂਰਾ ਹੀ ਹੈ ਦੇਖੋ। ਹੋਰ ਭੈਣੋ, ਆਪਾਂ ਪਾਰਸਲ ਕੀਤੇ ਹੋਏ ਨੇ, ਇੱਕ ਇੱਕ ਸੂਟ ਦੇ ਚਾਰ ਚਾਰ ਕਲਰ ਮੰਗਾ ਰੱਖੇ ਆ ਜੀ। ਦਿੱਲੀ ਵਾਲਾ ਪਾਰਸਲ ਮੇਰਾ ਰਾਤੀ ਆ ਗਿਆ ਜੀ, ਹੁਣ ਮੇਰਾ ਇੱਕ ਪਾਰਸਲ ਹੋਰ ਆਉਣਾ ਅੱਜ। ਪਾਰਸਲ ਤੇ ਪਾਰਸਲ ਭੈਣਾਂ ਆਉਂਦੇ ਤੁਹਾਡੇ ਵਾਸਤੇ ਆਉਂਦੇ ਭੈਣੋ, ਤੁਹਾਡੇ ਵਾਸਤੇ ਪਾਰਸਲ ਮੰਗਾ ਰਹੀ ਹਾਂ। ਅਗਰ ਤੁਸੀਂ ਮੇਰੇ ਸੂਟ ਪਸੰਦ ਕਰਦੇ ਹੋ ਤੇ ਮੇਰੇ ਸੂਟ ਸੇਲ ਹੁੰਦੇ ਤਾਂ ਅੱਗੇ ਮੈਂ ਹੋਰ ਪਾਰਸਲ ਮੰਗਾ ਰਹੀ ਹਾਂ। ਧੰਨਵਾਦ ਤੁਹਾਡਾ ਭੈਣੋ, ਇਸੇ ਤਰ੍ਹਾਂ ਮੈਨੂੰ ਸਾਥ ਦੇਵੋ ਤਾਂ ਮੈਂ ਆਪਣਾ ਅੱਗੇ ਕੰਮ ਚਲਾਵਾਂਗੀ ਭੈਣੋ। ਮੇਰਾ ਅੱਗੇ ਕੰਮ ਚਲਾਉਣ ਵਾਸਤੇ ਮੇਰਾ ਸਾਥ ਦਿਓ, ਬਹੁਤ ਜ਼ਿਆਦਾ ਤੁਹਾਡੇ ਸਾਥ ਦੀ ਲੋੜ ਆ ਜੀ। ਇਕੱਲਾ ਤਾਂ ਕੋਈ ਕਦੇ ਵੱਡਾ ਨਹੀਂ ਹੋਇਆ ਭੈਣੋ, ਤੁਹਾਡਾ ਇਹੀ ਸਾਥ ਬੜਾ ਕਿ ਮੇਰੇ ਚੈਨਲ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ ਭੈਣ ਜੀ। ਸਬਸਕ੍ਰਾਈਬ ਕਰੋਗੇ ਤੇ ਮੇਰਾ ਚੈਨਲ ਅੱਗੇ ਵਧੇਗਾ ਭੈਣੋ। ਆਪ ਦਾ ਧੰਨਵਾਦ ਬਹੁਤ ਬਹੁਤ ਹੋਏਗਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਸ਼ੇਅਰ ਕਰੋਗੇ, ਲਾਈਕ ਕਰੋਗੇ। ਭੈਣੋ, ਤੁਸੀਂ ਵੀ ਮੇਰੇ ਵਰਗੀਆਂ ਘਰੇ ਕੰਮ ਨਿਪਟਾ ਕੇ ਤਾਂ ਸੂਟ ਕੋਈ 10 ਮਿੰਟ ਕੋਈ ਸੂਟ ਸਿਉਂਦੀ ਹੈ, ਕੋਈ ਹੋਰ ਕੰਮ ਕਰਦੀ ਹੈ, ਕੋਈ 10 ਮਿੰਟ ਤਾਂ ਆਪਣੇ ਫੋਨ ਨੂੰ ਫੜਦੀਆਂ ਹੀ ਹੋ ਭੈਣੋ। ਮੇਰੀ ਜਦੋਂ ਵੀਡੀਓ ਵੇਖਦੇ ਹੋ ਮੇਰੇ ਭੈਣੋ, ਲਾਈਕ ਕਰਿਆ ਕਰੋ ਜ਼ਰੂਰ। ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ ਭੈਣੋ, ਸਾਥ ਦੇਵੋ। ਮੇਰੇ ਪਿੰਡ ਵਿੱਚ ਹੀ ਇੰਨੇ ਫੋਨ ਆ ਕਿ ਮੈਂ ਇੱਕ ਪਿੰਡ ਵਿੱਚ ਰਾਤੋਂ ਰਾਤ ਸ਼ੇਅਰ ਹੋ ਸਕਦੀ ਹਾਂ, ਫੇਮਸ ਬਣ ਸਕਦੀ ਮੈਂ ਰਾਤੋਂ ਰਾਤ। ਮੇਰੇ ਚੈਨਲ ਇੰਨਾ ਗਰੋ ਕਰੇ ਕਿ ਮੇਰੇ ਪਿੰਡ ਵਾਲੇ ਸਾਰੇ ਚੈਨਲ ਕਰਨ, ਕਿਉਂਕਿ ਹਜੇ ਮੇਰੇ ਪਿੰਡ ਵਾਲੇ ਸੇਵਾ ਵਿੱਚ ਰੁੱਝੇ ਹੋਏ ਆ। ਕੋਈ ਰਾਤ ਲੇਟ ਭੈਣਾਂ ਆਉਂਦੀਆਂ, ਆਣ ਕੇ ਥੱਕ ਟੁੱਟਿਆ ਦਾ ਕੰਮ ਕਰਕੇ ਤੇ ਮੰਜੇ 'ਤੇ, ਉਸ ਤੋਂ ਬਾਅਦ ਬੱਚਿਆਂ ਨੂੰ ਸਵੇਰੇ ਤਿਆਰ ਕਰਨਾ, ਬੱਚਿਆਂ ਦੀ ਤਿਆਰੀ ਕਰਨੀ, ਸਕੂਲ ਭੇਜਣੇ, ਉਸ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ। ਇਸ ਕਰਕੇ ਥੋੜ੍ਹੇ ਦਿਨ ਹੀ ਦੀ ਵੇਟ ਆ।
ਭੈਣੋ, ਧੰਨਵਾਦ ਤੁਹਾਡਾ ਜਿਹੜਾ ਸਾਥ ਦਿੰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਗਲਤੀ ਹੋ ਗਈ ਹੋਵੇ, ਵੱਧ ਘੱਟ ਬੋਲਿਆ ਹੋਵੇ, ਮਾਫ। ਤੇ ਕੱਪੜੇ ਤਾਂ ਮੇਰੇ ਕੋਲ ਹੋਰ ਪਏ ਸੀ, ਪਰ ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ ਦਿਖਾਉਣ ਦਾ, ਥੋੜ੍ਹਾ ਟਾਈਮ ਘੱਟ ਆ, ਇਸ ਲਈ ਭੈਣੋ ਮਾਫ ਕਰਿਓ। ਕੱਲ੍ਹ ਦਿਖਾਉਂਦੇ ਆ, ਮਿਲਦੇ ਆ ਕੱਲ੍ਹ ਇਸੇ ਟਾਈਮ ਇਸੇ ਵੀਡੀਓ ਵਿੱਚ ਜੀ। ਕੱਲ੍ਹ ਦਿਖਾਵਾਂ ਤੁਹਾਨੂੰ ਸੂਟ ਦੋ ਹੋਰ ਭੈਣ ਜੀ। ਵੱਧ ਘੱਟ ਬੋਲਿਆ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੋ, ਸਤਿ ਸ਼੍ਰੀ ਅਕਾਲ। ਦੋਸਤੋ, ਧੰਨਵਾਦ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਨੂੰ ਸਾਥ ਦੇਣ ਵਾਸਤੇ। ਧੰਨਵਾਦ ਜੀ।